ਸਿੱਧੂ ਸਾਹਿਬ ਜੀ ਅੱਡਾ ਖਰੋਹੀ ਵਾਲੇ, Live TV, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਪਹਿਲਾਂ ਵੀ ਇਹ ਕਰਕੇ ਗਏ ਇੱਥੇ ਪ੍ਰੋਗਰਾਮ। ਸੋ ਸਾਡੇ ਸਤਿਕਾਰਯੋਗ ਮੋਹਨ ਲਾਲ ਸਰਪੰਚ ਸਾਹਿਬ ਜੀ, ਸਾਬਕਾ ਸਰਪੰਚ ਗੁਰਮੇਲ ਰਾਮ ਜੀ, ਗੁਰਮੇਲ ਸਿੰਘ ਜੀ, ਸਾਡੇ ਸਤਿਕਾਰਯੋਗ ਪੰਡਤ ਸਰੂਪ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲੇ ਚੱਲ ਰਹੇ ਆ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਜੋ ਲੰਗਰ ਪਾਣੀ ਚੱਲ ਰਹੇ ਆ। ਅੱਜ ਉਹ ਅਖੀਰਲਾ ਦਿਨ ਹੈ। ਅੱਜ ਮਟਰ ਪਨੀਰ, ਗਰਮ ਗਰਮ ਜਲੇਬੀਆਂ ਸੰਗਤਾਂ ਵਾਸਤੇ ਤੇ ਔਰ ਮਠਿਆਈਆਂ ਦੇ ਲੰਗਰ, ਚਾਹਾਂ ਦੇ ਲੰਗਰ ਸਵੇਰ ਤੋਂ ਹੀ ਟੁੱਟ ਮਾਰ ਰਹੇ ਆ। ਬਾਬਾ ਜੀ ਵੀ ਸਾਡੇ ਕੋਲ ਬਿਰਾਜਮਾਨ ਹਨ। ਅਸੀਂ ਇਹ ਜੋ ਹਰ ਸਾਲ ਦੀ ਸੇਵਾ ਚੱਲ ਰਹੀ ਆ ਬਾਬਾ ਬਾਲਕ ਨਾਥ ਦੇ ਸੰਬੰਧ ਦੇ ਵਿੱਚ, ਪਿੰਡ ਕੋਟ ਦੀਆਂ ਸੰਗਤਾਂ ਦਾ ਬਹੁਤ ਵੱਡਾ ਯੋਗਦਾਨ, ਐਨ ਆਰ ਆਈ ਸੰਗਤਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ ਹੋਰ ਸਤਿਕਾਰਯੋਗ ਮੈਂਬਰ ਹਨ, ਲੀਡਰ ਸਾਡੇ ਪ੍ਰਧਾਨ ਸਾਹਿਬ ਜੀ, ਸ- ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਰਦਾਰ ਗੁਰਦਿਆਲ ਸਿੰਘ ਜੀ ਮਾਨਕੋ, ਹੋਰ ਸੰਗਤਾਂ ਦੇ ਸਾਰੇ ਸਹਿਯੋਗ ਦੇ ਨਾਲ ਲੰਗਰ ਪਾਣੀ ਚੱਲ ਰਿਹਾ ਹੈ। ਸੋ ਜੈਕਾਰਾ ਦੂਧਾਧਾਰੀ ਦਾ, ਜੈਕਾਰਾ ਪੌਣਾਹਾਰੀ ਦਾ।
ਇਹ ਛਿੰਦਾ ਬਾਬਾ ਜੀ, ਜਿਹੜਾ ਲੋਕਾਂ ਨੂੰ ਹਨੇਰੇ ਚੋਂ ਰੋਸ਼ਨੀ ਕਰਦਾ ਸੀ ਸਾਰੀ ਉਮਰ, ਹਾਂ, ਤਾਰਾਂ ਦੀਆਂ ਮਰੋੜੀਆਂ ਦਿੰਦਾ ਰਿਹਾ। ਹੁਣ ਇਹ ਲਿਫਾਫਿਆਂ ਦੀਆਂ ਮਰੋੜੀਆਂ ਦਿੰਦਾ, ਪਰ ਦਿੰਦਾ ਹੁਣ ਜਲੇਬੀਆਂ ਨਹੀਂ ਆਇਆ ਹੈ ਜੀ। ਇਹ ਹੁਣ ਇਹਨੂੰ ਛਿੰਦਾ ਬਿਜਲੀ ਵਾਲਾ ਨਹੀਂ ਕਹਿੰਦੇ, ਹੁਣ ਛਿੰਦਾ ਬਾਬਾ ਕਹਿੰਦੇ ਜੀ। ਆ ਧਿਆਨ ਨਾਲ ਦੇਖ ਲਾ ਉਹਦੇ ਕਿੰਨਾ ਕਿੰਨਾ ਖੁਸ਼ ਹੋ ਰਿਹਾ।
ਛਿੰਦਾ ਬਾਬਾ ਕੋਟ ਵਾਲਾ।
ਸਤਿ ਸ੍ਰੀ ਅਕਾਲ ਜੀ।
शिवाय हर हर भोले नमः शिवाय।
जलेबी का भोग लगाते जाओ भाई, जलेबी का भोग लगाते जाओ, जलेबी चालू हो गई, जलेबी का भोग लगाते जाओ।
ਮਾਰਚ ਤੋਂ ਲੈ ਕੇ ਤੇਰਾਂ ਅਪ੍ਰੈਲ ਤੱਕ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਕੋਟ ਫਤੂਹੀ ਦੀਆਂ ਸੰਗਤਾਂ ਨੇ, ਐਨ ਆਰ ਆਈ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚਲਾਇਆ। ਜਿਹੜੀਆਂ ਸੰਗਤਾਂ ਸਿੱਧ ਸ੍ਰੀ ਬਾਬਾ ਬਾਲਕ ਨਾਥ ਜੀ ਦੇ ਚਾਲੇ ਜਾ ਰਹੀਆਂ ਸੀ, ਉਹਨਾਂ ਦੇ ਲਈ ਔਰ ਇਲਾਕਾ ਨਿਵਾਸੀਆਂ ਸੰਗਤਾਂ ਦੇ ਲੰਗਰ ਇੱਥੇ ਚਲਾਇਆ ਗਿਆ। ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਪ੍ਰਬੰਧਕ ਕਮੇਟੀ ਦਾ। ਪ੍ਰਬੰਧਕ ਕਮੇਟੀ ਵੱਲੋਂ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਮੈਂ ਬਾਬਾ ਬਾਲਕ ਨਾਥ ਦੇ ਚਰਨਾਂ 'ਚ ਇਹ ਵੀ ਬੇਨਤੀ ਕਰਦਾ, ਅੱਗੇ ਤੋਂ ਪ੍ਰਬੰਧਕਾਂ ਨੂੰ ਹੋਰ ਬਲ ਬਖਸ਼ੇ ਤੇ ਇੱਥੇ ਲੰਗਰ ਚਲਾਉਂਦੇ ਰਹਿਣ, ਸੰਗਤਾਂ ਛਕਦੀਆਂ ਰਹਿਣ। ਜੈਕਾਰਾ ਬਾਬਾ ਬਾਲਕ ਨਾਥ ਜੀ ਦਾ।